ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰੇ ਸ਼ਹਾਦਤ ਦੀ ਲੜੀਵਾਰ ਕੜੀਆਂ ਦੇ ਵਿੱਚ ਅੱਜ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ ਇੱਕ ਬੜੇ ਅਹਿਮ ਕਿਰਦਾਰ ਦੀਵਾਨ ਟੋਡਰਮੱਲ ਜੀ। ਕੌਣ ਸੀ ਦੀਵਾਨ ਟੋਡਰਮੱਲ? ਕੀ ਉਹ ਜੱਦੀ ਪੁਸ਼ਤੀ ਰਾਈਸ ਸੀ? ਕੀ ਸੇਵਾ ਕਮਾਈ ਉਸਨੇ? ਮਾਤਾ ਗੁਜਰ ਕੌਰ ਜੀ ਤੇ ਸ਼ਹੀਦ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਦੀ ਸੇਵਾ ਉਸ ਜ਼ਿੰਮੇ ਕਿਸ ਤਰ੍ਹਾਂ ਲੱਗੀ, ਕਿਵੇਂ ਨਿਭਾਈ, ਇਹ ਸਾਰਾ ਵਿਸਥਾਰ ਆਪ ਜੀ ਨਾਲ ਸਾਂਝਾ ਕਰਾਂਗੇ। ਤੁਹਾਨੂੰ ਦੱਸਦੇ ਚੱਲੀਏ ਕਿ ਦੀਵਾਨ ਟੋਡਰਮੱਲ ਦਾ ਪਰਿਵਾਰ ਦਸ਼ਮੇਸ਼ ਪਿਤਾ ਜੀ ਨਾਲ ਕੋਈ ਪਹਿਲੀ ਵਾਰ ਨਹੀਂ ਸੀ ਮਿਲਿਆ। ਇਹਨਾਂ ਦੇ ਵੱਡੇ ਵਡੇਰੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਆਏ। ਉਸ ਸਮੇਂ ਇਹ ਕੋਈ ਬਹੁਤੇ ਵਧੀਆ ਪਰਿਵਾਰ ਚੋਂ ਨਹੀਂ ਸੀ, ਬਹੁਤੇ ਅਮੀਰ ਪਰਿਵਾਰ ਚੋਂ ਨਹੀਂ ਸੀ, ਗੁਜ਼ਾਰਾ ਮਾਫਕ ਸੀ। ਔਰ ਇਹਨਾਂ ਦੇ ਵੱਡੇ ਵਡੇਰੇ ਜਿਹੜੇ ਆਏ ਨੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ, ਉਹ ਆਪਣੀ ਵਾਰੀ ਦੀ ਉਡੀਕ 'ਚ ਖੜ੍ਹੇ ਨੇ ਤੇ ਬਾਰ-ਬਾਰ ਸੋਚਦੇ ਨੇ ਕਿ ਜਦੋਂ ਗੁਰੂ ਸਾਹਿਬ ਜੀ ਦੇ ਕੋਲ ਜਾਵਾਂਗਾ, ਮੱਥਾ ਟੇਕਾਂਗਾ ਤੇ ਗੁਰੂ ਸਾਹਿਬ ਜੀ ਕੋਲ ਆਹ ਵੀ ਮੰਗ ਲੈਣਾ ਹੈ, ਆਹ ਵੀ ਮੰਗ ਲੈਣਾ ਹੈ, ਆਹ ਵੀ ਮੰਗ ਲੈਣਾ ਹੈ, ਤਾਂ ਕਿ ਘਰ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣ। ਪਰ ਰੱਬ ਦਾ ਕਰਨੀ ਦੇਖੋ, ਜਦੋਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਦਾ ਤੇ ਸਭ ਕੁਝ ਭੁੱਲ ਜਾਂਦਾ ਹੈ, ਆਨੰਦਿਤ ਹੋ ਕੇ ਉੱਠਦਾ ਹੈ। ਗੁਰੂ ਸਾਹਿਬ ਪੁੱਛਦੇ, "ਭਲਿਆ, ਕੁਝ ਮੰਗਿਆ ਨਹੀਂ?" ਕਹਿੰਦਾ, "ਗੁਰੂ ਮਹਾਰਾਜ, ਦਰਸ਼ਨ ਕਰਕੇ ਸਭ ਕੁਝ ਪੂਰਾ ਹੋ ਗਿਆ।" ਗੁਰੂ ਸਾਹਿਬ ਤਿੰਨ ਵਾਰੀ ਪੁੱਛਦੇ ਆ ਤੇ ਅਖੀਰ ਤੇ ਕਹਿੰਦਾ, "ਗੁਰੂ ਸਾਹਿਬ, ਉਮਰ ਬੜੀ ਹੋ ਗਈ ਹੈ, ਮੁੜ ਕੇ ਪਤਾ ਨਹੀਂ ਆਇਆ ਜਾਣਾ ਕਿ ਨਹੀਂ ਆਇਆ ਜਾਣਾ। ਮੇਰੀ ਇੱਛਾ ਹੈ ਤੁਸੀਂ ਕਿਤੇ ਆ ਕੇ ਦਰਸ਼ਨ ਦਿਓ, ਮੇਰੇ ਗਰੀਬ ਦੇ ਘਰ ਵੀ ਦਰਸ਼ਨ ਦਿਓ।" ਗੁਰੂ ਸਾਹਿਬ ਕਹਿੰਦੇ, "ਭਲਿਆ, ਆਵਾਂਗੇ, ਆ ਕੇ ਤੇਰੇ ਕੋਲ ਪ੍ਰਸ਼ਾਦਾ ਵੀ ਛਕਾਂਗੇ।" ਉਹ ਆਨੰਦਿਤ ਹੋ ਕੇ ਚਲਾ ਜਾਂਦਾ, ਲੇਕਿਨ ਉਹ ਇਸ ਗੋਝ ਕਹਾਣੀ ਦਾ ਰਮਜ਼ ਉਸ ਨੂੰ ਬਾਅਦ 'ਚ ਸਮਝ ਆਉਂਦੀ ਹੈ। ਘਰ ਜਾ ਕੇ ਉਹ ਸਾਰੀ ਗੱਲ ਆਪਣੇ ਪਰਿਵਾਰ ਨਾਲ ਸਾਂਝੀ ਕਰਦਾ ਹੈ, ਜੋ ਪੀੜ੍ਹੀ ਦਰ ਪੀੜ੍ਹੀ ਅੱਗੇ ਚਲੀ ਜਾਂਦੀ ਹੈ। ਸੋ ਆਪ ਜੀ ਦੀ ਜਾਣਕਾਰੀ ਹਿੱਤ ਦੱਸੀਏ ਕਿ ਦੀਵਾਨ ਟੋਡਰਮੱਲ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਕਾਕੜਾ, ਉੱਥੇ ਦਾ ਵਸਨੀਕ ਹੈ, ਇਲਾਕੇ ਦਾ ਮੰਨਿਆ ਸੇਠ ਹੈ ਤੇ ਇਸ ਕਾਕੜਾ ਪਿੰਡ ਦੇ ਨਾਲ ਨਾਲ ਉਸ ਦੀ ਕਈ ਪਿੰਡਾਂ 'ਚ ਜ਼ਮੀਨ ਹੈ।
ਪਿਛੋਕੜ 'ਚ ਲੈ ਚੱਲਾਂ। ਚੌਥੇ ਪਾਤਸ਼ਾਹ ਜੀ ਦੇ ਬਚਨ, ਉਹਨਾਂ ਦੇ ਵਰ ਨਾਲ ਇਹ ਜ਼ਮੀਨ ਜਾਇਦਾਦਾਂ ਦੇ ਮਾਲਕ ਬਣੇ, ਵੱਡੇ ਵੱਡੇ ਮਹੱਲਾਂ ਦੇ ਮਾਲਕ ਬਣੇ, ਕਈ ਪਿੰਡਾਂ ਦੇ ਮਾਲਕ ਬਣੇ। ਤੇ ਜਦੋਂ ਦੀਵਾਨ ਟੋਡਰਮੱਲ ਦੀ ਪੀੜ੍ਹੀ ਚੱਲ ਰਹੀ ਹੈ ਤਾਂ ਉਸ ਦੀ ਕਾਕੜਾ ਪਿੰਡ ਦੇ ਲਾਗੇ ਆਲੋ ਅਰਖ ਪਿੰਡ ਹੈ, ਉੱਥੇ ਵੀ ਜ਼ਮੀਨ ਹੈ। ਉਹਦੇ ਵਿੱਚ ਇੱਕ ਜੰਗਲਨੁਮਾ ਝਿੜੀ ਵੀ ਹੈ। ਤੇ ਸਬੱਬ ਬਣਦਾ ਹੈ, ਗੁਰੂ ਤੇਗ ਬਹਾਦਰ ਜੀ ਪੂਰਬ ਦੀਆਂ ਸੰਗਤਾਂ ਨੂੰ ਧਰਮ ਦੀ ਸਿੱਖਿਆ ਦਿੰਦੇ ਹੋਏ, ਪ੍ਰਚਾਰ ਕਰਦੇ ਹੋਏ ਆਲੋ ਅਰਖ ਦੀ ਉਸ ਝਿੜੀ 'ਚ ਆ ਕੇ ਠਹਿਰ ਜਾਂਦੇ ਹਨ। ਉੱਥੇ ਠਹਿਰਦੇ ਹਨ ਤਾਂ ਦੀਵਾਨ ਟੋਡਰਮੱਲ ਪਰਿਵਾਰ ਸਮੇਤ ਉਸ ਗੱਲ ਨੂੰ ਚੇਤੇ ਕਰਦਾ ਹੋਇਆ ਕਿ ਗੁਰੂ ਕਿਆਂ ਨੇ ਘਰ ਆਉਣਾ ਹੈ, ਪ੍ਰਸ਼ਾਦਾ ਛਕਣਾ ਹੈ, ਆ ਕੇ ਲੰਗਰ ਪਾਣੀ ਦੀ ਸੇਵਾ 'ਚ ਲੱਗ ਜਾਂਦਾ ਹੈ। ਗੁਰੂ ਸਾਹਿਬ ਦੇ ਨਾਲ ਅਨੇਕਾਂ ਸੰਗਤਾਂ ਨੇ, ਉਹ ਕਈ ਦਿਨ ਲਗਾਤਾਰ ਸੇਵਾ ਕਰਦਾ ਰਹਿੰਦਾ ਹੈ। ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਬੀਬੀ ਨਾਨਕੀ ਜੀ, ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਵੀ ਨਾਲ ਨੇ। ਮਾਤਾ ਨਾਨਕੀ ਜੀ ਛੇਵੇਂ ਪਾਤਸ਼ਾਹ ਜੀ ਦੇ ਮਹਿਲ, ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਜੀ ਦੇ ਮਹਿਲ। ਸੇਵਾ ਕਰਦਾ ਹੈ। ਗੁਰੂ ਸਾਹਿਬ ਕੁਝ ਦਿਨਾਂ ਬਾਅਦ ਉੱਥੋਂ ਅੱਗੇ ਚੱਲਣ ਲੱਗਦੇ ਨੇ। ਦੀਵਾਨ ਟੋਡਰਮੱਲ ਬੇਨਤੀ ਕਰਦਾ ਹੈ, ਕਹਿੰਦਾ, ਗੁਰੂ ਸਾਹਿਬ, ਕੁਝ ਦਿਨ ਹੋਰ ਠਹਿਰੋ, ਬੜੀ ਚਾਹਤ ਸੀ ਸੇਵਾ ਕਰਨ ਦੀ, ਅਜੇ ਪੂਰੀ ਨਹੀਂ ਹੋਈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਭਲਿਆ, ਸਮਾਂ ਆਵੇਗਾ, ਉਸ ਸਮੇਂ ਨੂੰ ਸਾਂਭ ਲਵੀਂ, ਤੇਰੇ ਤੋਂ ਵੱਡੀ ਸੇਵਾ ਲੈਣੀ ਹੈ, ਜਦੋਂ ਸੇਵਾ ਆਈ ਤਾਂ ਸਾਂਭ ਜ਼ਰੂਰ ਲਵੀਂ। ਇਹ ਕਹਿੰਦਿਆਂ ਤੁਰ ਜਾਂਦੇ ਨੇ। ਉੱਧਰ ਦੀਵਾਨ ਟੋਡਰਮੱਲ, ਉਸ ਦਾ ਕਾਰੋਬਾਰ ਹੋਰ ਵੱਧਦਾ ਹੈ ਤੇ ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਸਰਹੰਦ ਆ ਕੇ ਵਸ ਜਾਂਦਾ ਹੈ। ਸਰਹੰਦ ਆ ਕੇ ਵੱਡੀ ਹਵੇਲੀ ਬਣਾਉਂਦਾ, ਜਿਸ ਨੂੰ ਜਹਾਜ਼ੀ ਹਵੇਲੀ ਕਿਹਾ ਜਾਂਦਾ ਹੈ। ਉਸ ਸਮੇਂ ਤੱਕ ਉਹਦੇ ਸੈਂਕੜੇ ਏਕੜਾਂ ਦੇ ਵਿੱਚ ਬਾਗ ਸੀ, ਹੋਰ ਫਸਲਾਂ ਸਨ, ਹੋਰ ਕਾਰੋਬਾਰ ਸਨ, ਜਿਸ ਦੇ ਸਬੰਧ 'ਚ ਉਹ ਬਾਹਰ ਅੰਦਰ ਵੀ ਜਾਂਦਾ ਰਹਿੰਦਾ ਸੀ। ਉਸ ਦੀ ਸ਼ਖਸੀਅਤ ਨੂੰ ਸਮਝਦਿਆਂ, ਉਸ ਦੀ ਲਿਆਕਤ ਨੂੰ ਸਮਝਦਿਆਂ, ਉਹਦੀ ਹੈਸੀਅਤ ਨੂੰ ਸਮਝਦਿਆਂ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਉਹਨਾਂ ਨੂੰ ਦੀਵਾਨ ਦੀ ਪਦਵੀ ਦਿੰਦਾ ਹੈ ਤੇ ਉਹ ਦੀਵਾਨ ਟੋਡਰਮੱਲ ਦੇ ਨਾਮ ਨਾਲ ਜਾਣੇ ਜਾਣ ਲੱਗਦੇ ਹਨ।
ਉਧਰ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਦੀਵਾਨ ਟੋਡਰਮੱਲ ਉਸ ਸਮੇਂ ਸਰਹੰਦ ਤੋਂ ਬਾਹਰ ਸੀ। ਜਦੋਂ ਵਾਪਸ ਆਉਂਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਘਰਦਿਆਂ ਕੋਲੋਂ ਕਿ ਵਜ਼ੀਰ ਖਾਂ ਨੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰ ਰੱਖਿਆ ਹੈ। ਉਸ ਦੇ ਦਿਮਾਗ ਵਿੱਚ ਉਸ ਦੇ ਪੁਰਖਿਆਂ ਨੂੰ ਤੇ ਉਸ ਨੂੰ ਕਹੀ ਹੋਈ ਗੱਲ ਬਾਰ-ਬਾਰ ਯਾਦ ਆਉਂਦੀ ਹੈ ਕਿ ਤੇਰੇ ਤੋਂ ਵੱਡੀ ਸੇਵਾ ਲੈਣੀ ਹੈ, ਸਮਾਂ ਸਾਂਭ ਲਵੀਂ। ਉਸਨੇ ਸੋਚਿਆ, ਨਾਲ ਹੀ ਗੁਰੂ ਸਾਹਿਬ ਜੀ ਨੇ ਇੱਕ ਬਚਨ ਹੋਰ ਕੀਤਾ ਸੀ ਕਿ ਸਾਡੀ ਵਸਤ ਤੇਰੇ ਕੋਲ ਆਵੇਗੀ, ਉਸ ਵਸਤ ਦੀ ਸੰਭਾਲ ਕਰ ਲਵੀਂ। ਉਸ ਨੂੰ ਚੇਤੇ ਆਉਂਦਾ ਹੈ ਕਿ ਗੁਰੂ ਸਾਹਿਬ ਜੀ ਦੀ ਮਹਿਲ, ਮਾਤਾ ਗੁਜਰ ਕੌਰ ਜੀ, ਗੁਰੂ ਸਾਹਿਬ ਜੀ ਦੇ ਪੋਤਰੇ ਅੱਜ ਸਰਹੰਦ 'ਚ ਆਏ ਨੇ ਤੇ ਮੈਨੂੰ ਇਹ ਹੁਕਮ ਹੋ ਗਿਆ, ਇਹ ਹੁਕਮ ਇਸ ਸਮੇਂ ਲਈ ਸੀ, ਮੈਂ ਇਹਨੂੰ ਸਾਂਭ ਲਵਾਂ। ਉਹ ਤੁਰੰਤ ਵਜ਼ੀਰ ਖਾਂ ਦੇ ਕੋਲ ਪਹੁੰਚਦਾ ਹੈ, ਲੇਕਿਨ ਜਾਂਦਿਆਂ ਨੂੰ ਭਾਣਾ ਵਾਪਰ ਚੁੱਕਾ ਹੁੰਦਾ ਹੈ, ਕਿਉਂਕਿ ਜਿਸ ਦਿਨ ਉਹ ਜਾਂਦਾ, ਉਸ ਦਿਨ 28 ਦਸੰਬਰ ਹੈ, 13 ਪੋਹ ਹੈ। ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹੁੰਦੇ ਨੇ, ਉਹ ਨਹੀਂ ਛੁਡਵਾ ਸਕਦਾ। ਪਹਿਲਾਂ ਉਸ ਨੂੰ ਆਸ ਸੀ ਕਿ ਵਜ਼ੀਰ ਖਾਂ ਲਾਲਚੀ ਬੰਦਾ ਹੈ, ਮੈਂ ਇਸ ਨੂੰ ਜੋ ਵੀ ਪੈਸਾ ਧੇਲਾ ਦੇਣਾ ਹੋਵੇਗਾ ਦੇ ਕੇ ਸਾਹਿਬਜ਼ਾਦਿਆਂ ਨੂੰ ਛੁਡਵਾ ਲਵਾਂਗਾ, ਪਰ ਉਹਦੀ ਇੱਛਾ ਪੂਰੀ ਨਹੀਂ ਹੁੰਦੀ। ਸਮਾਂ ਨਿਕਲ ਗਿਆ ਹੈ। ਜਿਵੇਂ ਮਹਾਰਾਜ ਜੀ ਨੇ ਲਿਖਿਆ ਸੀ, ਗੁਰੂ ਸਾਹਿਬ ਨੇ ਲਿਖਿਆ ਸੀ, ਅਕਾਲ ਪੁਰਖ ਨੇ ਲਿਖਿਆ ਸੀ, ਉਹਦੇ ਅਨੁਸਾਰ ਫਿਰ ਉਹ ਸੋਚਦਾ ਹੈ ਕਿ ਚਲੋ ਹੁਣ ਇਹਨਾਂ ਦੇ ਸਰੀਰਾਂ ਦੀ ਸੰਭਾਲ ਕਰ ਲਵਾਂ, ਮੈਨੂੰ ਗੁਰੂ ਜੀ ਕਹਿ ਗਏ ਸੀ ਵੇਲਾ ਸੰਭਾਲ ਲਵੀਂ। ਉਹ ਵਜ਼ੀਰ ਖਾਂ ਕੋਲ ਜਾਂਦਾ ਹੈ, ਜਾਂਦਿਆਂ ਨੂੰ ਪਤਾ ਲੱਗਦਾ ਹੈ ਕਿ ਵਜ਼ੀਰ ਖਾਂ ਨੇ ਹੁਕਮ ਕੀਤਾ ਹੈ ਕਿ ਇਹਨਾਂ ਦੇ ਮ੍ਰਿਤਕ ਸਰੀਰਾਂ ਨੂੰ ਸਰਹੰਦ ਦੇ ਵਿੱਚ ਸਸਕਾਰ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ ਤੇ ਕੋਈ ਵੀ ਇਹਨਾਂ ਦਾ ਸਸਕਾਰ ਕਰਨ ਦੀ ਕੋਸ਼ਿਸ਼ ਨਾ ਕਰੇ। ਉਹ ਚਾਹੁੰਦਾ ਸੀ, ਖਿਝਿਆ ਹੋਇਆ ਸੀ, ਉਹ ਚਾਹੁੰਦਾ ਸੀ ਕਿ ਇਹਨਾਂ ਦੇ ਸਰੀਰਾਂ ਦੀ ਬੇਅਦਬੀ ਹੋਵੇ ਤੇ ਲੋਕ ਇਸ ਗੱਲ ਨੂੰ ਵੇਖਣ ਕਿ ਗੁਰੂ ਕਿਆਂ ਨਾਲ ਕੀ ਬੀਤਦੀ ਹੈ। ਪਰ ਗੁਰੂ ਦਾ ਅਨੰਨ ਸਿੱਖ ਇਸ ਗੱਲ ਤੇ ਅੜ ਜਾਂਦਾ ਹੈ ਤੇ ਵਜ਼ੀਰ ਖਾਂ ਦੇ ਸੁਭਾਅ ਨੂੰ ਜਾਣਦਾ ਹੈ, ਲਾਲਚੀ ਬੰਦਾ ਹੈ। ਉਹ ਕਹਿੰਦਾ, ਵਜ਼ੀਰ ਖਾਂ, ਇਹਨਾਂ ਦਾ ਸਸਕਾਰ ਕਰਨ ਦੀ ਇਜਾਜ਼ਤ ਦੇ ਦੇ। ਵਜ਼ੀਰ ਖਾਂ ਕਹਿੰਦਾ, ਮੈਂ ਸਰਹੰਦ 'ਚ ਤੇ ਦੇਣੀ ਨਹੀਂ, ਇਹਦੇ ਨੇੜਲੇ ਪਿੰਡਾਂ 'ਚ ਲੈ ਲੈ, ਪਰ ਉਹਦੇ ਬਦਲੇ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਗ੍ਹਾ ਲੈਣੀ ਪਏਗੀ। ਦੀਵਾਨ ਟੋਡਰਮੱਲ ਜਾ ਕੇ ਘਰ ਗੱਲ ਕਰਦਾ ਹੈ। ਉਸ ਦਾ ਭਰਾ, ਉਸ ਦੀ ਪਤਨੀ, ਬੱਚੇ ਸਭ ਰਲ ਕੇ ਮੋਹਰਾਂ ਦਾ ਇੰਤਜ਼ਾਮ ਕਰਦੇ ਨੇ। 11 ਫੁੱਟ ਬਾਈ 11 ਫੁੱਟ ਦੀ ਜਗ੍ਹਾ ਖਰੀਦਣ ਵਾਸਤੇ ਉਸ ਨੂੰ 17,424 ਮੋਹਰਾਂ ਦੀ ਜ਼ਰੂਰਤ ਸੀ। ਉਹ ਮੋਹਰਾਂ ਦਾ ਇੰਤਜ਼ਾਮ ਕਰਦਾ, ਲੈ ਕੇ ਪਹੁੰਚਦਾ ਤੇ ਵਜ਼ੀਰ ਖਾਂ ਲਾਲਚੀ ਬੰਦਾ ਮੁੱਕਰ ਜਾਂਦਾ, ਕਹਿੰਦਾ, ਨਹੀਂ ਨਹੀਂ, ਵਿਛਾ ਕੇ ਨਹੀਂ ਮੋਹਰਾਂ ਲੈਣੀਆਂ, ਖੜ੍ਹੀਆਂ ਕਰਕੇ ਲੈਣੀਆਂ। ਤੇ ਫੇਰ ਉਹ ਟੋਡਰਮੱਲ ਉਸ ਸਮੇਂ ਦੀ ਸੰਭਾਲ 'ਚ, ਉਸ ਵਸਤ ਦੀ ਸੰਭਾਲ 'ਚ ਆਪਣਾ ਸਾਰਾ ਕੁਝ ਲਾ ਦਿੰਦਾ ਹੈ। ਆਪਣੀ ਜ਼ਮੀਨ, ਜਾਇਦਾਦ, ਹਵੇਲੀ, ਗਹਿਣਾ ਗੱਟਾ ਸਭ ਵੇਚ ਕੇ ਤੇ ਉਹ ਮੋਹਰਾਂ ਦਾ ਪ੍ਰਬੰਧ ਕਰਦਾ ਹੈ। ਜਦੋਂ ਖੜ੍ਹੀਆਂ ਕਰਕੇ ਮੋਹਰਾਂ ਵਿਛਾਉਂਦੇ ਨੇ ਤੇ ਲਗਭਗ 78,000 ਮੋਹਰਾਂ ਜੋ ਕਿ ਵਿਛਾਣ ਵਾਲੀਆਂ ਮੋਹਰਾਂ ਨਾਲੋਂ 4.5 ਗੁਣਾ ਵੱਧ ਸਨ, ਉਹ ਲਾਈਆਂ ਤੇ ਪੰਜ ਮੋਹਰਾਂ ਥੁੜ ਜਾਂਦੀਆਂ ਨੇ। ਗੁਰੂ ਕਿਰਪਾ ਕਰਦਾ ਹੈ, ਉੱਥੇ ਭਾਈ ਮੋਤੀ ਰਾਮ ਮਹਿਰਾ, ਭਾਈ ਬਲੀਆ ਪਠਾਨ, ਭਾਈ ਜੋਧ, ਭਾਈ ਤਰਲੋਕਾ, ਇਹ ਸਾਰੇ ਪਹੁੰਚ ਜਾਂਦੇ ਨੇ ਤੇ ਰਲ ਕੇ ਉਹਨਾਂ ਮੋਹਰਾਂ ਦਾ ਪ੍ਰਬੰਧ ਹੋ ਜਾਂਦਾ ਹੈ। ਸ਼ਹੀਦਾਂ ਦੇ ਸੰਸਕਾਰ ਕਰਦੇ ਨੇ ਤੇ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਜਿਹਨੂੰ ਮੰਨਿਆ ਗਿਆ ਹੈ, ਉਹ ਖਰੀਦ ਕੇ ਚੰਦਨ ਦੀਆਂ ਲੱਕੜਾਂ ਲਿਆ ਕੇ ਉਹਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਨੇ ਤੇ ਫਿਰ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਦੀ ਚਿਖਾ ਦੇ ਸਾਰੀ ਸੰਭਾਲ ਕੇ ਉਸ ਨੂੰ ਗਾਗਰ 'ਚ ਪਾ ਕੇ ਆਪਣੇ ਉਸੇ ਪਿੰਡ ਆਲੋ ਅਰਖ, ਉਸੇ ਝਿੜੀ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਜੀ ਬੈਠੇ ਸਨ, ਉੱਥੇ ਨੱਪ ਆਉਂਦਾ ਹੈ ਭਾਈ ਜੋਧ ਦੇ ਰਾਹੀਂ, ਕਿਉਂਕਿ ਉਹਨੂੰ ਪਤਾ ਸੀ ਟੋਡਰਮੱਲ ਬੜਾ ਲਾਲਚੀ ਹੈ, ਉਹ ਨਾ ਹੋਵੇ ਅਸਥਾਂ ਉੱਤੇ ਵੀ ਕੋਈ ਪਾਬੰਦੀ ਲਾ ਦੇਵੇ ਜਾਂ ਹੋਰ ਪੈਸੇ ਮੰਗੇ, ਮੇਰੇ ਕੋਲ ਦੇਣ ਲਈ ਕੁਛ ਰਿਹਾ ਨਹੀਂ। ਸੋ ਉਹ ਗਾਗਰ 'ਚ ਪਾ ਕੇ ਉੱਥੇ ਨੱਪ ਦਿੰਦੇ ਨੇ। ਉਹਦੇ ਉਪਰੰਤ ਦੀਵਾਨ ਟੋਡਰਮੱਲ ਤੇ ਉਹਦਾ ਪਰਿਵਾਰ ਸਰਹੰਦ ਚੋਂ ਗਾਇਬ ਹੋ ਜਾਂਦਾ ਹੈ। ਇੱਥੇ ਕੁਛ ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਨੂੰ ਨਵਾਬ ਸਰਹੰਦ ਨੇ ਖਤਮ ਕਰ ਦਿੱਤਾ, ਕੁਛ ਕਹਿੰਦੇ ਨੇ ਅਣਦੱਸੀ ਥਾਂ ਤੇ ਚਲੇ ਗਏ। ਇਹਦੇ ਬਾਰੇ ਇਤਿਹਾਸ ਤੇ ਖੋਜ ਦੀ ਲੋੜ ਹੈ। ਜਿਸ ਜਗ੍ਹਾ ਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਆ ਕੇ ਝਿੜੀ 'ਚ ਬੈਠੇ ਸਨ, ਉੱਥੇ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਹੈ। ਜਿਸ ਜਗ੍ਹਾ ਤੇ ਸਾਹਿਬਜ਼ਾਦਿਆਂ ਦੇ ਅਸਥਾਂ ਵਾਲੀ ਗਾਗਰ ਨੱਪੀ ਸੀ, ਉੱਥੇ ਯਾਦਗਾਰ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮੌਜੂਦ ਹੈ। ਸਰਹੰਦ ਤੋਂ, ਜੋਤੀ ਸਰੂਪ ਤੋਂ ਨਗਰ ਕੀਰਤਨ ਨਿਕਲਦਾ ਹੈ ਉਸੇ ਰਾਹ ਥਾਣੀ ਜਿੱਥੋਂ ਦੀ ਭਾਈ ਜੋਧ ਅਸਥਾਂ ਵਾਲੀ ਗਾਗਰ ਲੈ ਕੇ ਗਿਆ ਹੈ, ਅਸਥ ਲੈ ਕੇ ਗਿਆ ਹੈ, ਤੇ ਉਸ ਜਗ੍ਹਾ ਤੇ ਜਾ ਕੇ ਸਮਾਪਤੀ ਹੁੰਦੀ ਹੈ ਨਗਰ ਕੀਰਤਨ ਦੀ, ਜਿੱਥੇ ਜਾ ਕੇ ਉਹ ਗਾਗਰ ਨੱਪੀ ਗਈ ਸੀ। ਸੋ ਸਾਧ ਸੰਗਤ ਜੀ, ਤੁਹਾਡੇ ਨਾਲ ਵਿਚਾਰ ਕਰਦੇ ਹਾਂ, ਦੀਵਾਨ ਟੋਡਰਮੱਲ ਜੀ ਦੇ ਬਾਰੇ ਜ਼ਿਕਰ ਕਰਦੇ ਹਾਂ, ਇਸ ਇਤਿਹਾਸ ਨੂੰ ਫੋਲਦੇ ਹਾਂ। ਹੋ ਸਕਦਾ ਕੁਝ ਤੋਟਾਂ ਰਹਿ ਗਈਆਂ ਹੋਣ। ਆਪ ਜੀ ਦੇ ਕੋਈ ਸਵਾਲ ਹੋਣਗੇ, ਆਪ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਇਹ ਵੱਡੀ ਖੋਜ ਸਿੱਖ ਲੋਕਾਂ ਨੂੰ ਕਰਨੀ ਚਾਹੀਦੀ ਹੈ, ਵਿਦਵਾਨਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਅਜਿਹੇ ਪਾਤਰਾਂ ਦੇ ਹੋਰ ਪੱਖ ਉੱਭਰ ਕੇ ਸਾਹਮਣੇ ਆ ਸਕਣ। ਇਹ ਵਾਰਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੁਝ ਭੁੱਲਾਂ ਹੋ ਗਈਆਂ ਹੋਣਗੀਆਂ, ਸਾਧ ਸੰਗਤ ਮਾਫ ਕਰੇ। ਜੇ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਆਪ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਜੇ ਕਿਸੇ ਹੋਰ ਵਿਸ਼ੇ ਤੇ ਆਪ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਤਦ ਤੱਕ ਲਈ ਖਿਮਾ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।